ਇਤਿਹਾਸਕ ਨਗਰੀ ਤਲਵੰਡੀ ਸਾਬੋ ਚ ਕਾਂਗਰਸ ਸਰਕਾਰ ਸਮੇਤ ਅਧੂਰੇ ਪਏ ਵਿਕਾਸ ਕਾਰਜ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਬਣ ਰਹੇ ਨੇ ਅਧੂਰੀਆਂ ਪਈਆਂ ਬਿਲਡਿੰਗਾਂ ਵਿੱਚ ਨਸ਼ੇੜੀਆਂ ਨੇ ਆਪਣੇ ਟਿਕਾਣੇ ਬਣਾਏ ਹੋਏ ਨੇ ਡੀਐਸਪੀ ਦਫ਼ਤਰ ਤੇ ਤਹਿਸੀਲ ਕੰਪਲੈਕਸ ਤੋਂ ਕੁਝ ਦੂਰੀ ਤਸਤੇ ਤਨਾ ਬਿਲਡਿੰਗਾਂ ਵਿੱਚ ਨਸ਼ੇੜੇ ਬਿਨਾਂ ਕਿਸੇ ਖੌਫ ਦੇ ਚਿੱਟੇ ਦਾ ਸੇਵਨ ਕਰਦੇ ਨੇ ਜਿੱਥੇ ਦੁਕਾਨਦਾਰਾਂ ਨੂੰ ਇਨ੍ਹਾਂ ਨਸ਼ੇੜੀਆਂ ਤੋਂ ਚੋਰੀ ਤੇ ਲੁੱਟ ਦਾ ਖਤਰਾ ਬਣਿਆ ਰਹਿੰਦਾ ਉੱਥੇ ਹੀ ਬਾਰ ਬਾਰ ਸ਼ਿਕਾਇਤਾਂ ਕਰਨ ਦੇ ਬਾਵਜੂਦ ਪੁਲਿਸ ਤੇ ਕਾਰਵਾਈ ਨ ਕਰਨ ਦੇ ਸਵਾਲ ਉੱਠ ਰਹੇ ਨੇ ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਹਰ ਵਾਰ ਇਸ ਸਬੰਧੀ ਸ਼ਿਕਾਇਤ ਦਿੱਤੀ ਗਈ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਐਡਾ ਸੋਹਣਾ ਇਹ ਇੱਕ ਪਾਰਕ ਬਣਾਇਆ ਸੀਗਾ ਜਿਹਦੇ 'ਚ ਇੰਨੇ ਜ਼ਿਆਦਾ ਨਸ਼ੇੜੀਆਂ ਦਾ ਅੱড্ডা ਬਣਦਾ ਜਾਂਦਾ ਹੈ। ਦੂਜਾ ਇਹਨਾਂ ਨੇ ਇੱਥੇ ਆਮ ਪਬਲਿਕ ਦੀ ਸਹੂਲਤ ਵਾਸਤੇ ਬਾਥਰੂਮ ਬਣਾਏ ਸੀ। ਉਹ ਬਾਥਰੂਮਾਂ ਨੂੰ ਵੀ ਤਾਲੇ ਲੱਗੇ ਪਿਆ ਟੁੱਟਿਆ ਪਿਆ। ਪਾਰਕ ਦੇ ਵਿਚਾਲੇ ਇਹਨਾਂ ਨੇ ਫੁਆਰਾ ਲਵਾਇਆ ਸੀਗਾ। ਉਹ ਫਾਰੇਨੀਆ ਟਾਇਲਾਂ ਟੁੱਟੀ ਜਾਂਦੀਆਂ ਫਾਰੇ ਦਾ ਸਾਰਾ ਸਮਾਨ ਪਟਕੇ ਲੈ ਗਏ ਇਹਨਾਂ ਚੀਜ਼ਾਂ ਕਿ ਨਹੀਂ ਇਹਨਾਂ ਦਾ ਸਰਕਾਰ ਦਾ ਕੋਈ ਧਿਆਨ ਨਹੀਂ ਦੂਜੇ ਪਾਸੇ ਜਿਹੜਾ ਸੁਤੰਤਰਤਾ ਸਨਾਨੀਆਂ ਦੇ ਪੱਥਰ ਲਾਏ ਬਹੁਤ ਚੰਗੀ ਗੱਲ ਹੈ ਵੀ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਪਰ ਉਹਨੂੰ ਦੇਖ ਕੇ ਲਾਉਣਾ ਚਾਹੀਦਾ ਵੀ ਲਾਉਣਾ ਕਿੱਥੇ ਆ ਉਹ ਹੁਣ 3 ਫੁੱਟ ਦਾ ਰਾਸਤਾ ਉਹਦੇ ਪੈਸੇਜ ਦੇ ਵਿੱਚ ਹੀ ਇਹਨਾਂ ਨੇ ਪੱਥਰ ਨੂੰ ਲਾ ਕੇ ਆਉਂਦੀਆਂ ਇੱਟਾਂ ਬਚਾਉਣ ਦੇ ਮਾਰੇ ਨੇ ਵੀ ਪਿਛਲੀ سپورਟ ਇੱਟਾਂ ਦੀ ਸਾਨੂੰ ਉਹ ਦੀਵਾਰ ਨਹੀਂ ਮਿਲ ਜੂਗੀ ਤੇ ਉਸ ਰਾਸਤੇ ਦੇ ਵਿੱਚ ਹੀ ਪੱਥਰ ਲਾਤੇ ਆ ਇਤਿਹਾਸਿਕ ਸਹਿਰ ਅੱਜ ਆਪਾਂ ਨਸ਼ੇ ਦੀ ਗੱਲ ਕਰੀਏ ਤੁਸੀਂ ਇੱਥੇ ਨਸ਼ਾ ਦਿਖਾਇਆ ਕਿੰਨਾ ਕਿੰਨਾ ਨਸ਼ਾ ਹੈ ਕੀ ਕਹਿਣਾ ਚਾਹੁੰਦੇ ਦੇਖੋ ਹਕੀਕਤ ਦੇ ਤੌਰ ਤੇ ਭਗਵੰਤ ਮਾਨ ਜੀ ਬਹੁਤ ਵਧੀਆ ਚੰਗੀ ਗੱਲ ਹੈ ਖਤਮ ਕਰਨਾ ਚਾਹੀਦਾ ਸੀ ਕਹਿੰਦੇ ਹਫਤੇ ਚ ਪਰ ਹਫਤੇ ਵਾਲੀ ਗੱਲ ਨਹੀਂ ਅਸੀਂ ਕਹਿੰਦੇ ਹਾਂ ਵੀ ਸਾਲ ਦੇ ਅੰਦਰ ਅੰਦਰ ਹੀ ਖਤਮ ਕਰ ਦੇਣ ਹਜੇ ਤੱਕ ਖਤਮ ਹੋਇਆ ਨਹੀਂ ਜਦੋਂ ਤੱਕ ਗਰਾਊਂਡ ਲੈਵਲ ਤੇ ਨਹੀਂ ਉਤਰਦੇ ਹੱਲੇ ਇਹ ਨਸ਼ਾ ਨਹੀਂ ਖਤਮ ਹੁੰਦਾ ਕਿਉਂਕਿ ਜਦੋਂ ਜਿੰਨੀ ਦੇਰ ਤੱਕ ਸਥਾਇਤਾਈ ਨਹੀਂ ਹੁੰਦੀ ਜਿਹੜਾ ਬੰਦਾ ਨਸ਼ਾ ਵੇਚਦਾ ਹੈ ਜਦੋਂ ਉਸੇ ਨੂੰ ਨਹੀਂ ਫੜਦੇ ਤਾਂ ਨਸ਼ਾ ਲੈਣ ਆਉਣੇ ਤਾਂ ਲੈਣਾ ਜਦੋਂ ਉਹਨੂੰ ਮਿ ਇਹ ਪ੍ਰਸ਼ਾਸਨ ਤਾਈਂ ਗੱਲ ਕਰੀਏ ਤੁਸੀਂ ਵੀ ਆਏ ਨਾ ਬਹੁਤ ਵਾਰੀ ਗਏ ਜੀ ਲਿਖ ਕੇ ਦੇ ਕੇ ਆਏ ਉਹਨਾਂ ਨੂੰ ਵੀ ਇਸ ਤਰ੍ਹਾਂ ਕਰਕੇ ਉੱਥੇ ਚੱਲਦਾ ਜੀ ਕਮੇਟੀ ਨੂੰ ਲਿਖ ਕੇ ਦੇ ਕੇ ਆਏ ਵੀ ਉਹਦੇ ਪਾਈ ਜਿਹੜਾ ਤੁਸੀਂ ਇੰਡੋਰ ਸਟੇਡੀਅਮ ਬਣਾਇਆ ਉਹਦੇ ਕੋਈ ਦਰਵਾਜੇ ਦਰੂਜੇ ਲਵਾ ਦਿਓ ਨਿਸ਼ੇੜੀ ਬੜਦੇ ਅੰਦਰ ਬਾਥਰੂਮ ਠੀਕ ਕਰਵਾ ਦੇ ਤਾਂ ਕਿ ਪਬਲਿਕ ਨੂੰ ਸਹੂਲਤ ਰਹੇ ਉਹਦੀ ਕੋਈ ਸਹੂਲਤ ਨਹੀਂ ਸਫਾਈ ਵਾਲੇ ਆਉਂਦੇ ਆ ਭੇਜਦੇ ਜ਼ਰੂਰ ਹੈ 10 ਭੇਜ ਤੇ ਕਿਤੇ 15 ਭੇਜ ਤੇ ਆ ਕੇ ਇੱਥੇ ਦਰਸਤ ਦੇ ਥੱਲੇ ਬੈਠ ਜਾਂਦੇ ਕੰਮ ਕਰਕੇ ਨਹੀਂ ਜਾਂਦੇ ਮੰਗ ਕੀ ਹੁਣ ਸਾਡੀ ਤਾਂ ਮੰਗ ਇਹ ਵੀ ਜੀ ਚੀਜ਼ ਬਣੀ ਹੈ ਲੋਕਾਂ ਦੀ ਪਬਲਿਕ ਦੀ ਸਹੂਲਤ ਵਾਸਤੇ ਬਣੀ ਹੈ ਤਾਂ ਉਹਨੂੰ ਸਹੂਲਤ ਨੂੰ ਪੂਰਾ ਕਰੋ ਹਾਲਾਤ ਤਾਂ ਬਹੁਤ ਮਾੜੇ ਆ ਨਸ਼ੇੜੀਆਂ ਕੰਨੀਆਂ ਹੁਣ ਜੇ ਆਥ ਨੇ ਮਾੜਾ ਮੋਟਾ ਜੇ ਕਿਸੇ ਨੂੰ ਘੂਰ ਦਿਆਂ ਕਰ ਦਿਆਂ ਅਗਲਾ ਗੱਲ ਪੈਂਦਾ ਹੈਗਾ ਜੀ ਹੁਣ ਕੱਲੇ ਅਸੀਂ ਕੁਝ ਕਰਨ ਜਾਂ ਪ੍ਰਸ਼ਾਸਨ ਸਾਥ ਦੇਵੇ ਫੇਰ ਹੈਗਾ ਸੈਕੰਡ ਆ ਬਾਥਰੂਮ ਬਣਵਾਏ ਸੀ ਬਾਥਰੂਮ ਇੰਨੇ ਲੋਕ ਔਖੇ ਹੁੰਦੇ ਕਿ ਬੀ ਬਥੇਰਾ ਵਾਰ ਕੈਦਾ ਨਗਰ ਪਿੰਡ ਵੀ ਬਾਥਰੂਮ ਚਾਲੂ ਕਰਾ ਦਿਓ ਜੀ ਆ ਚਿੱਟੇ ਹਾਥੀ ਬਣੇ ਖੜੇ ਹੈ ਜੀ ਇਹਨਾਂ ਨੂੰ ਇਹੀ ਬੇਨਤੀ ਕਰਦੇ ਪਲੀਜ਼ ਇਹਨਾਂ ਨੂੰ ਕੇਅਰ ਕਰਨ ਆਖੀ ਜੀ ਆਈ ਬੇਨਤੀ ਹੈ ਜੀ ਉਹ ਰਹਿੰਦੇ ਨਸ਼ੇੜੀਆਂ ਦਾ ਬੀਜ ਡਾਰੀ ਡਰਾ ਨਸ਼ੇੜੀ ਨੂੰ ਜੇ ਮੋਰੋ ਕਹਨੇ ਵੀ ਤੂੰ ਇੱਥੇ ਕੀ ਕਰਦਾ ਨਸ਼ਾ ਕਰਦਾ 20 ਵਾਰੀ ਫੜਿਆ ਜੀ ਮੋਰੋ ਲੱਪੜ ਚੱਕਦੇ ਆ ਸਾਡੇ ਉੱਤੇ ਨਸ਼ੇੜੀ ਆਪ ਨੂੰ ਡਰ ਰਹਿੰਦਾ ਵੀ ਸਾਨੂੰ ਨਾ ਕੁਝ ਕਰ ਦਿਆ ਨੇ ਪੁਲਿਸ ਨੂੰ ਦੱਸਿਆ ਕਿ ਜੀ ਪੁਲਿਸ ਨੂੰ 20 ਵਾਰੀ ਦੱਸਤਾ ਪੁਲਿਸ ਕੁਝ ਨਹੀਂ ਕਰਦੀ ਆਉਂਦੀ ਨਹੀਂ ਪੁਲਿਸ ਨਾ ਪੁਲਿਸ ਨੇ ਕੀ ਕਰਨਾ ਜੀ ਪੁਲਿਸ ਤਾਂ ਆਪ ਡਰਦੀ ਹੈ ਜੀ ਇਹਨਾਂ ਤੋਂ ਮੰਗ ਕੀ ਆ ਹੁਣ ਤੁਹਾਡੀ ਮੰਗ ਤਾਂ ਸਾਡੀ ਇਹੀ ਹੈ ਜੀ ਬਸ ਨਸ਼ੇੜੀਆਂ ਦਾ ਕੋਈ ਹੱਲ ਕਰਦਣ ਜਾਂਦਾ ਪੱਕਾ ਕੋਈ ਸੈਂਟਰ-ਸੈਂਟਰ ਬਣਾ ਦਣ ਉੱਥੇ ਛੱਡ ਦਣ ਘਰ ਦੇ ਵੀ ਵਿਚਾਰਿਆਂ ਤੋਂ ਦੁਖੀ ਆ ਚੋਰੀਆਂ ਦਾ ਡਰ ਰੈਂਦਰ ਡੇਲੀ ਸਾਡੀ ਮਾਰਕੀਟ ਦੇ ਵਿੱਚ ਇੱਕ ਚੋਰੀ ਹੁੰਦੀ ਹੈ ਡੇਲੀ ਕੋਈ ਪੁਲਿਸ ਦੀ ਪੀਸੀਆਰ ਨਹੀਂ ਘੁੰਮਦੀ ਦੇਖੀ ਅਸੀਂ ਰਾਤ ਨੂੰ ਆਮ ਬੰਦਾ ਹੂ ਉਹਨੂੰ ਤਾਂ ਪੁਲਿਸ ਤੰਗ ਕਰਦੀ ਆ ਜਿਹੜਾ ਕੋਈ ਆਮ ਬੰਦਾ ਹੁੰਦਾ ਕੋਈ ਜੈਨੂਅਲ ਬੰਦਾ ਹੁੰਦਾ ਉਹਨੂੰ ਤਾਂ ਪੁਲਿਸ ਭੱਜ ਭੱਜ ਪੈਂਦੀ ਆ ਜਿਹੜੇ ਕੋਈ ਨਸ਼ੇੜੀ ਹੁੰਦੇ ਆ ਉਹਨਾਂ ਨੂੰ ਕੋਈ ਪੁੱਛਦੀ ਨਹੀਂ ਪੁਲਿਸ ਜੀ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਉਹਨੇ ਇੱਕ ਆਹ ਬਣਿਆ ਹੈ ਬਾਥਰੂਮ ਬਣਿਆ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਸਾਡੇ ਦੁਕਾਨਦਾਰ ਸਾਰੇ ਪੈਸੇ ਦੇਣ ਨੂੰ ਸਹੂਲਤ ਇੱਕ ਨਗਰ ਕਮੇਟੀ ਜਿਹੜੀ ਹੈ ਨਗਰ ਪੰਚਾਇਤ ਦੀ ਆ ਕੁਝ ਸਫਾਈ ਕਰਮਚਾਰੀ ਲਾਦਣ ਜੀ ਇਹਦੇ ਉੱਤੇ ਅਸੀਂ ਕਿਰਾਇਆ ਭਰਦੇ ਹਾਂ ਸਭ ਤੋਂ 30-3000 ਰੁਪਏ ਮੰਥਲੀ ਕਿਰਾਇਆ ਲੈਂਦੇ ਜੀ ਇਹ ਸਹੂਲਤ ਸਾਨੂੰ ਕੋਈ ਦੰਦੇ ਨਹੀਂ ਜੀ ਇਹ ਬਣੇ ਹੋਏ ਆ ਜੀ ਸਾਰੇ ਇਹ